ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Aarman zindagi de ਉੱਪਰ। ਅੱਜ ਦੀ ਕਹਾਣੀ ਹੈ ਮੰਦੇ ਅਮਲ ਕਰੇਂਦਿਆਂ, ਜਿਸ ਵਿੱਚ ਗੁਰੂ ਨਾਨਕ ਦੇਵ ਜੀ ਨੇ ਦੁਨੀ ਚੰਦ ਨੂੰ ਸਮਝਾਇਆ ਹੈ ਕਿ ਸਾਧਾਂ ਸੰਤਾਂ ਨੂੰ ਭੋਜਨ ਛਕਾਉਣ ਨਾਲ ਮ੍ਰਿਤਕ ਦਾ ਸਰਾਧ ਨਹੀਂ ਹੁੰਦਾ। ਜਿਹੋ ਜਿਹੇ ਕਰਮ ਜੀਵ ਇਸ ਸੰਸਾਰ 'ਤੇ ਕਰਦਾ ਹੈ, ਅੱਗੇ ਜਾ ਕੇ ਉਹੋ ਜਿਹਾ ਹੀ ਫਲ ਮਿਲਦਾ ਹੈ। ਸੋ ਆਪਾਂ ਅੱਜ ਦੀ ਕਹਾਣੀ ਦੀ ਸ਼ੁਰੂਆਤ ਕਰਦੇ ਹਾਂ। ਭਾਈ ਦੁਨੀ ਚੰਦ ਜੋ ਲਾਹੌਰ ਦਾ ਵਸਨੀਕ ਸੀ, ਬਹੁਤ ਵੱਡਾ ਧਨਾਢ ਤੇ ਸ਼ਾਹੂਕਾਰ ਸੀ। ਇੱਕ ਵਾਰ ਦੀ ਗੱਲ ਹੈ ਕਿ ਉਹ ਆਪਣੇ ਪਿਤਾ ਦਾ ਸਰਾਧ ਕਰ ਰਿਹਾ ਸੀ। ਸਬੱਬੀ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਉੱਥੇ ਪਹੁੰਚੇ ਹੋਏ ਸੀ। ਸੋ ਉਹ ਗੁਰੂ ਜੀ ਨੂੰ ਵੀ ਪ੍ਰਸ਼ਾਦਾ ਛਕਾਉਣ ਲਈ ਆਪਣੇ ਘਰ ਲੈ ਗਿਆ। ਗੁਰੂ ਜੀ ਵੇਖਦੇ ਹਨ ਕਿ ਉਸ ਦੇ ਘਰ ਬੜੇ ਝੰਡੇ ਝੂਲ ਰਹੇ ਹਨ। ਪੁੱਛਣ 'ਤੇ ਕਿਸੇ ਨੇ ਦੱਸਿਆ ਕਿ ਜਿੰਨੀ ਇਸ ਕੋਲ ਮਾਇਆ ਹੈ, ਓਨੇ ਹੀ ਝੰਡੇ ਝੂਲ ਰਹੇ ਹਨ। ਤਾਂ ਗੁਰੂ ਜੀ ਸਮਝ ਗਏ ਕਿ ਇਹ ਮਾਇਆ ਦੇ ਹੰਕਾਰ ਦੇ ਝੰਡੇ ਹਨ। ਦੁਨੀ ਚੰਦ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਮਹਾਰਾਜ, ਪ੍ਰਸ਼ਾਦਾ ਛਕੋ ਜੀ। ਗੁਰੂ ਜੀ ਨੇ ਆਖਿਆ, ਪਹਿਲਾਂ ਤੁਸੀਂ ਬ੍ਰਾਹਮਣਾਂ ਤੇ ਹੋਰ ਸਾਧਾਂ ਸੰਤਾਂ ਨੂੰ ਪ੍ਰਸ਼ਾਦਾ ਛਕਾ ਲਓ, ਫਿਰ ਅਸੀਂ ਵੀ ਛਕ ਲਵਾਂਗੇ। ਦੁਨੀ ਚੰਦ ਨੇ ਸਾਰਿਆਂ ਨੂੰ ਵਧੀਆ ਤੋਂ ਵਧੀਆ ਪਕਵਾਨ ਛਕਾਏ, ਕੀਮਤੀ ਵਸਤਰ ਭੇਟ ਕੀਤੇ ਤੇ ਮਾਇਆ ਵੀ ਭੇਟ ਕੀਤੀ। ਉਸ ਦਾ ਵਿਸ਼ਵਾਸ ਸੀ ਕਿ ਇਹ ਸਭ ਵਸਤਾਂ ਉਸ ਦੇ ਮ੍ਰਿਤਕ ਪਿਤਾ ਜੀ ਨੂੰ ਪੁੱਜ ਜਾਣਗੀਆਂ। ਹੁਣ ਦੁਨੀ ਚੰਦ ਨੇ ਦੁਬਾਰਾ ਫੇਰ ਗੁਰੂ ਜੀ ਨੂੰ ਪ੍ਰਸ਼ਾਦਾ ਛਕਣ ਦੀ ਬੇਨਤੀ ਕੀਤੀ। ਗੁਰੂ ਜੀ ਉਸ ਨੂੰ ਪੁੱਛਣ ਲੱਗੇ, ਭਾਈ ਦੁਨੀ ਚੰਦਾ, ਤੇਰੇ ਇਹ ਵਿਸ਼ੇਸ਼ ਯਤਨ ਕਿਸ ਲਈ ਹਨ? ਤਾਂ ਉਹ ਕਹਿਣ ਲੱਗਾ, ਮੈਂ ਆਪਣੇ ਪਿਤਾ ਦੀ ਆਤਮਾ ਦੀ ਸ਼ਾਂਤੀ ਲਈ ਉਹਨਾਂ ਦੇ ਨਾਮ ਦਾ ਸਰਾਧ ਕਰ ਰਿਹਾ ਹਾਂ। ਸਾਧਾਂ ਸੰਤਾਂ ਤੇ ਬ੍ਰਾਹਮਣਾਂ ਨੂੰ ਛਕਾਇਆ ਹੋਇਆ ਭੋਜਨ, ਵਸਤਰ ਤੇ ਹੋਰ ਵਸਤਾਂ ਉਹਨਾਂ ਤੱਕ ਪੁੱਜ ਜਾਣਗੀਆਂ ਤੇ ਉਹ ਪ੍ਰਸੰਨ ਹੋ ਜਾਣਗੇ। ਇਸ ਲਈ ਮੈਂ ਚਾਹੁੰਦਾ ਹਾਂ ਕਿ ਤੁਸੀਂ ਵੀ ਭੋਜਨ ਛਕੋ। ਗੁਰੂ ਜੀ ਆਖਣ ਲੱਗੇ, ਓ ਭਾਈ ਦੁਨੀ ਚੰਦਾ, ਤੇਰੇ ਇਹ ਯਤਨ ਵਿਅਰਥ ਹਨ। ਸਾਧਾਂ ਸੰਤਾਂ ਨੂੰ ਰਜਾਉਣ ਨਾਲ ਤੇਰੇ ਪਿਤਾ ਜੀ ਨਹੀਂ ਰੱਜ ਸਕਦੇ, ਉਹ ਤਾਂ ਅਜੇ ਵੀ ਭੁੱਖੇ ਹੀ ਹਨ। ਉਹਨਾਂ ਦੀ ਆਤਮਾ ਭਟਕ ਰਹੀ ਹੈ। ਦੁਨੀ ਚੰਦ ਹੈਰਾਨ ਹੋ ਕੇ ਗੁਰੂ ਜੀ ਵੱਲ ਵੇਖਣ ਲੱਗ ਪਿਆ। ਗੁਰੂ ਜੀ ਤਾਂ ਅੰਤਰਜਾਮੀ ਸਨ, ਉਹ ਜਾਣਦੇ ਸਨ ਕਿ ਉਸ ਦਾ ਪਿਤਾ ਕਿਹੋ ਜਿਹਾ ਸੀ ਤੇ ਹੁਣ ਕਿਸ ਹਾਲਾਤ ਵਿੱਚ ਹੈ। ਉਹ ਕਹਿਣ ਲੱਗੇ, ਤੇਰੇ ਪਿਤਾ ਜੀ ਵੀ ਤੇਰੇ ਵਾਂਗ ਬਹੁਤ ਧਨਾਢ ਸਨ। ਉਹ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਕਰਕੇ ਮਾਇਆ ਇਕੱਠੀ ਕਰਦੇ ਰਹੇ। ਉਸ ਨੂੰ ਕਿਤੇ
ਉਸ ਨੂੰ ਕਿਸੇ 'ਤੇ ਵੀ ਦਇਆ ਨਹੀਂ ਸੀ ਆਉਂਦੀ। ਉਸ ਦੀ ਵਾਸ਼ਨਾ ਨਹੀਂ ਸੀ ਮੁੱਕੀ ਜਾਂ ਇਉਂ ਕਹਿ ਲਓ ਕਿ ਤੇਰੇ ਪਿਤਾ ਜੀ ਸੁਭਾਅ ਦੇ ਬਘਿਆੜ ਸਨ। ਇਸ ਲਈ ਮਰਨ ਤੋਂ ਬਾਅਦ ਉਹ ਬਘਿਆੜ ਦੀ ਜੂਨੇ ਪੈ ਗਏ ਹਨ, ਜੋ ਭੁੱਖਣ ਭਾਣੇ ਰਾਵੀ ਤੋਂ ਪਾਰ ਜੰਗਲ ਵਿੱਚ ਬਘਿਆੜ ਦੀ ਜੂਨ ਵਿੱਚ ਬੈਠੇ ਹਨ।
ਜਾ ਆਪ ਜਾ ਕੇ ਵੇਖ ਲੈ। ਜੋ ਤੂੰ ਸਾਧਾਂ ਸੰਤਾਂ ਨੂੰ ਛਕਾਇਆ ਹੈ, ਉਸ ਵਿੱਚੋਂ ਕੁਝ ਵੀ ਤੇਰੇ ਪਿਤਾ ਜੀ ਨੂੰ ਨਹੀਂ ਮਿਲਿਆ। ਗੁਰੂ ਜੀ ਦੇ ਦੱਸਣ ਅਨੁਸਾਰ ਦੁਨੀ ਚੰਦ ਰਾਵੀ ਪਾਰ ਦੇ ਜੰਗਲ ਵਿੱਚ ਗਿਆ। ਸੱਚਮੁੱਚ ਉੱਥੇ ਇੱਕ ਭੁੱਖਣ-ਭਾਣਾ ਬਘਿਆੜ ਬੈਠਾ ਸੀ। ਦੁਨੀ ਚੰਦ ਵੱਲ ਵੇਖ ਕੇ ਉਸ ਵਿੱਚ ਕੁਝ ਆਸ ਨਜ਼ਰ ਆਈ। ਸ਼ਾਇਦ ਉਸ ਨੇ ਉਸ ਨੂੰ ਪਛਾਣ ਲਿਆ ਸੀ। ਦੁਨੀ ਚੰਦ ਨੇ ਉਸ ਨੂੰ ਖਾਣਾ ਖਵਾਇਆ ਤੇ ਉਹ ਉੱਥੇ ਹੀ ਮਰ ਗਿਆ। ਦੁਨੀ ਚੰਦ ਨੇ ਘਰ ਆ ਕੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਉਸ ਦੇ ਪਿਤਾ ਨੂੰ ਮੁਕਤੀ ਮਿਲ ਜਾਵੇ ਤੇ ਨਾਲ ਹੀ ਉਹ ਆਪਣਾ ਆਪ ਵੀ ਸੁਧਾਰਨ ਲਈ ਗੁਰੂ ਜੀ ਤੋਂ ਮਾਰਗਦਰਸ਼ਨ ਮੰਗਿਆ। ਤਾਂ ਗੁਰੂ ਜੀ ਨੇ ਕਿਹਾ, ਇਨਸਾਨ ਸਮਝਦਾ ਹੈ ਕਿ ਧਨ, ਪਰਿਵਾਰ ਤੇ ਕਰਮ ਤਿੰਨੋਂ ਹੀ ਉਸ ਦੇ ਸਾਥੀ ਹੋਣਗੇ, ਜਦਕਿ ਇਹਨਾਂ ਤਿੰਨਾਂ ਦਾ ਸਾਥ ਝੂਠਾ ਹੈ। ਕਰਮ ਕਾਂਡ ਵੀ ਵਿਅਰਥ ਹੈ। ਅੱਗੇ ਨਾਮ, ਸੰਗਤ ਤੇ ਨੇਕ ਗੁਣਾਂ ਨੇ ਹੀ ਸਾਥ ਨਿਭਾਉਣਾ ਹੈ। ਜੇ ਇਸ ਸੰਸਾਰ ਵਿੱਚ ਰਹਿੰਦਿਆਂ ਚੰਗੇ ਕਰਮ ਕਰਾਂਗੇ ਤਾਂ ਹੀ ਦਰਗਾਹ ਵਿੱਚ ਬਖਸ਼ੇ ਜਾਵਾਂਗੇ। ਅਮਲ ਜੇ ਕੀਤਿਆਂ ਦੁਨੀ ਵਿੱਚ, ਸੇ ਦਰਗਹਿ ਉਹਾਰਾ। ਭਾਵ ਜਿਹੜੇ ਅਮਲ ਇੱਥੇ ਦੁਨੀਆ ਵਿੱਚ ਕਰੀਦੇ ਹਨ, ਉਹ ਰੱਬ ਦੀ ਦਰਗਾਹ ਵਿੱਚ ਗਵਾਹ ਬਣਦੇ ਹਨ। ਭਾਈ ਦੁਨੀ ਚੰਦ ਗੁਰੂ ਜੀ ਦੇ ਬਚਨਾਂ ਨੂੰ ਸਮਝ ਗਿਆ ਤੇ ਐਸਾ ਜੀਵਨ ਪਲਟਿਆ ਕਿ ਮਾਇਆ ਦੇ ਝੰਡੇ ਲਾਹ ਸੁੱਟੇ, ਸਤ ਸੰਗਤ ਕਰਨ ਲੱਗ ਪਿਆ। ਉਸ ਦਾ ਘਰ ਧਰਮਸ਼ਾਲਾ ਬਣ ਗਿਆ। ਉਹ ਹੱਥੀਂ ਕਿਰਤ ਕਰਨ ਲੱਗ ਪਿਆ ਤੇ ਲੋੜਵੰਦਾਂ ਦੀ ਮਦਦ ਵੀ। ਇਸ ਤਰ੍ਹਾਂ ਦੁਨੀ ਚੰਦ ਰਾਹੀਂ ਗੁਰੂ ਜੀ ਨੇ ਸ਼ਰਾਧ ਦੀ ਵਿਅਰਥਤਾ ਸਮਝਾਈ ਤੇ ਫਰਮਾਇਆ, ਨਾਨਕ ਅੱਗੇ ਸੋ ਮਿਲੈ ਜੇ ਖਟੇ ਘਾਲੈ ਦੇਇ। ਭਾਵ ਜਿਹੋ ਜਿਹੇ ਕਰਮ ਜੀਵ ਇਸ ਸੰਸਾਰ ਵਿੱਚ ਕਰਦਾ ਹੈ, ਅੱਗੇ ਜਾ ਕੇ ਉਹੋ ਜਿਹਾ ਫਲ ਹੀ ਮਿਲਦਾ ਹੈ। ਸੋ ਤੁਹਾਨੂੰ ਅੱਜ ਦੀ ਕਹਾਣੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।